ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹੁੰਚਿਆ ਮਸਤੂਆਣਾ ਸਾਹਿਬ, ਬਹੁਤ ਲੰਮੇ ਜਾਮ ਲੱਗ ਗਿਆ। ਗੱਡੀ ਇੱਥੇ ਹੀ ਖੜਾ ਕੇ ਹੁਣ ਚੱਲੇ ਆ। ਬਹੁਤ ਲੰਮੇ ਲੰਮੇ ਜਾਮ ਲੱਗੇ ਪਿਆ। ਮੱਸਿਆ ਦਾ ਦਿਹਾੜਾ, ਬਹੁਤ ਲੰਮੇ ਲੰਮੇ ਜਾਮ ਨੇ ਮੱਸਿਆ ਦੇ ਦਿਹਾੜੇ ਤੇ। ਪਹੁੰਚਿਆ ਪਹੁੰਚ ਚੁੱਕੇ ਹਾਂ ਜੀ ਮਸਤੂਆਣਾ ਸਾਹਿਬ ਦੀ ਧਰਤੀ ਤੇ, ਮੱਸਿਆ ਦਾ ਦਿਹਾੜਾ। ਹਾਂਜੀ, ਵੀਰ ਸੁਰਿੰਦਰ ਜੀ ਤੁਰੀ ਪਹੁੰਚਿਆ ਪਰਿਵਾਰ ਸਮੇਤ ਮੱਸਿਆ ਤੇ। ਹਾਂ, ਤੇ ਸਾਰੇ ਹਾਂ। ਇਕੱਠ ਬਹੁਤ ਜ਼ਿਆਦਾ ਜੀ, ਲੰਮੀਆਂ ਲੰਮੀਆਂ ਕਤਾਰਾਂ ਨੇ ਅੱਗੇ ਲੱਗੀਆਂ ਮੱਥਾ ਟੇਕਣ ਨੂੰ। ਨਾਲ ਰਹੋ ਨਾਲ। ਬਹੁਤ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਮੱਥਾ ਟੇਕਣ ਵਾਲੀ ਸੰਗਤ ਦੀਆਂ। ਚੱਲ ਪਹਿਲਾਂ ਉਧਰ ਲੰਗਰ ਵਾਲੀ ਸਾਈਡ ਦੁੱਧ ਫੜਾਈ ਹੈ ਨਾ। ਆ ਜਾਓ, ਪਹਿਲਾਂ ਹੀ ਪਾ ਕੇ ਰੱਖ ਚੱਪਲਾਂ ਜਾਂ ਲੰਗਰ 'ਚ ਦੁੱਧ ਫੜਾਈਏ, ਭੀੜ ਵਾਲੀ। ਆ ਜਾ, ਆ ਜਾ, ਆ ਜਾ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੈ, ਭੀੜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੰਗਤ ਪਹੁੰਚੀ ਹੈ ਜੀ, ਬਹੁਤ ਜ਼ਿਆਦਾ ਭੀੜ ਆ। ਜਾਂ ਪਹਿਲਾਂ ਦੁੱਧ ਫੜਾਇਓ। ਲੰਗਰ ਜੀ, ਦੁੱਧ ਆ ਜੀ। ਆਟਾ ਗੁੰਨਣ ਦੀ ਸੇਵਾ। ਲਿਆਓ ਜੀ। ਗੁਰੂ ਕੇ ਲੰਗਰ ਟੁੱਟ ਵਰਤ ਰਿਹਾ, ਬਹੁਤ ਭੀੜ ਆ, ਸੰਗਤਾਂ ਦਾ ਹੜਾ ਆ।
ਸੀ ਪਰ ਚੋਰੀਆਂ ਕਰਦਾ ਸੀ, ਡਾਕੇ ਮਾਰਦਾ ਸੀ।
ਸਾਰਾ Ghanaur
ਗੁਰੂ ਨਾਨਕ ਸਾਹਿਬ ਜੀ ਭੂਮੀਏ ਨੂੰ ਮਿਲੇ, ਭੂਮੀਏ ਨੂੰ ਕਹਿਣ ਇਹ ਚੀਜ਼ਾਂ ਦਾ ਤਿਆਗ ਕਰ ਦੇ, ਮੈਂ ਉਹ ਕਰ ਦੇਵਾਂਗਾ।
ਆ ਗਏ ਫਿਰ। ਹੋਰ। ਚੱਲ।
ਤਿਆਰ ਹਾਂ। ਦੇ ਵਿੱਚ ਬਚਨ ਯਾਦ ਆ ਗਿਆ, ਭੂਮੀਏ ਖਾ ਲਿਆ ਹੈ ਰਾਜੇ ਦਾ ਕੁਝ ਖਾ ਕੇ ਲਿਆ, ਗ੍ਰਿਫਤਾਰ ਕਰਾ ਲਿਆ। ਰੱਬ ਹੋਵੇ ਭੂਮੀਏ ਜਿਹੜੇ ਇਹਨਾਂ ਦੇ ਵਿੱਚ ਚੋਰੀ ਇਹਨਾਂ ਨੇ ਵੀ ਕੀਤੀ, ਚੋਰੀ ਇਹਨਾਂ ਨੂੰ ਮੈਂ ਚੋਰੀ ਕਰਦਾ ਸੀ। ਇਹਨਾਂ ਕੋਲ ਕੁਝ ਸੱਚ ਹੋ ਸਕਦਾ, ਪਰ ਕਹਿੰਦਾ ਗੁਰੂ ਕਰੇਗਾ ਮੇਰੇ ਗੁਰੂ ਨਾਨਕ ਸਾਹਿਬ ਵਰਗਾ ਨਹੀਂ। ਅੱਜ ਤੱਕ ਮੈਨੂੰ ਮੇਰੇ ਗੁਰੂ ਨਾਨਕ ਗੁਰੂ ਨਹੀਂ ਮਿਲਿਆ ਸੀ, ਮੈਨੂੰ ਨਹੀਂ ਪਤਾ ਸੀ ਉਹਨਾਂ ਦੇ ਇਹਨਾਂ ਤਿੰਨਾਂ ਉਪਦੇਸ਼ਾਂ ਦੇ ਵਿੱਚ ਮੈਨੂੰ ਕਿਹੋ ਜਿਹੇ ਕਲੰਕ ਹਟਾਇਆ ਗਿਆ,
ਹਟ ਜਾ, ਹਟ ਜਾ, ਹਟ ਜਾ। ਆ ਗਈ ਰੀਤ, ਆ ਗਈ। ਕਰੇ ਇਸ਼ਨਾਨ।
ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ, ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ।
ਵਧੀਆ ਵਧੀਆ ਵਧੀਆ, ਸਾਰਾ Ghanaur ਇੱਥੇ। ਹਾਂਜੀ ਹਾਂ, ਠੀਕ ਆ।
ਫਕੀਰਾਂ ਤਾਈਂ।
ਲੈ ਲਓ ਜਿਹੜੀ ਲੈਣੀ ਆ, ਲਓ ਲਓ, ਜਿਹੜਾ ਕੋਈ ਮਰਜ਼ੀ ਲਓ, ਜਾਓ ਲਓ। ਚਾਰ ਦੇ ਦੇ, ਚਾਰ ਚਾਰ। ਕੋਈ ਨਾ, ਬੋਤਲ ਮੈਨੂੰ ਫੜਾ ਦੇ।